ਵੇ ਬੱਗੇ ਪੁੱਤ, ਮੈਂ ਉਧਰ ਤੁਹਾਡੇ ਘਰੇ ਹੀ ਚੱਲੀ ਸੀ, ਮੈਨੂੰ ਦਵਾਈ ਦਵਾ ਕੇ ਲਿਆ।
ਤਾਈ, ਮੇਰੇ ਕੋਲ ਟਾਈਮ ਹੈ ਨਹੀਂ ਅੱਜ, ਮੈਂ ਤਾਂ ਨੀਲੇ ਨਾਲ ਸ਼ਹਿਰ ਚੱਲਿਆ।
ਯਾਰ ਬੱਗੇ, ਮੈਨੂੰ ਤੇਰੀ ਇੱਕ ਗੱਲ ਨਹੀਂ ਸਮਝ ਲੱਗੀ, ਆਪਾਂ ਕਿਹੜਾ ਕਿਤੇ ਜਾਣਾ, ਤੂੰ ਆਪਦੀ ਤਾਈ ਨੂੰ ਝੂਠ ਕਾਹਤੋਂ ਬੋਲਿਆ?
ਉਹ ਭਰਾਵਾ, ਤੈਨੂੰ ਨਹੀਂ ਪਤਾਗਾ, ਤਾਈ ਨੇ ਆਪਦਾ ਮੁੰਡਾ ਤਾਂ ਬਾਹਰ ਭੇਜਤਾ ਪੈਸੇ ਕਮਾਉਣ ਨੂੰ, ਤੇ ਅਸੀਂ ਹੁਣ ਗੁੱਲੇ ਲੱਗੇ ਸਾਰੀ ਉਮਰ ਇਹਨਾਂ ਦਾ ਕੰਮ ਕਰੀ ਜਾਈਏ।
ਬਈ ਇੱਥੇ ਤੂੰ ਗਲਤ ਆ, ਚਾਚੀਆਂ ਤਾਈਆਂ ਵੀ ਮਾਵਾਂ ਬਰਾਬਰ ਹੀ ਹੁੰਦੀਆਂ ਵਾ। ਤੇ ਨਾਲੇ ਜਿਹੜੀ ਗੱਲ ਕਰਦਾ ਨਾ ਪੈਸੇ ਕਮਾਉਣ ਦੀ, ਬਾਹਰ ਜਾ ਕੇ ਪੈਸਾ ਕਮਾਉਣਾ ਕੋਈ ਸੌਖੀ ਗੱਲ ਨਹੀਂਗੀ। ਤੇ ਨਾਲੇ ਆਪਾਂ ਉਹ ਆਖਰੀ ਪੀੜ੍ਹੀ ਆ ਜਿਨ੍ਹਾਂ ਕੋਲੇ ਚਾਚੀਆਂ ਤਾਈਆਂ ਏ। ਨਾਲੇ ਅੱਜ ਕੱਲ ਤਾਂ ਆਪਾਂ ਰਿਸ਼ਤੇ ਖਤਮ ਕਰੀ ਜਾਂਦੇ ਆ, ਸਾਰਿਆਂ ਦੇ ਇੱਕ ਇੱਕ ਜਵਾਕ ਆ, ਗਾਂਹ ਉਹਨਾਂ ਦੇ ਜਵਾਕ ਹੋਣਗੇ, ਉਹ ਕਿਹਨੂੰ ਚਾਚਾ ਤਾਇਆ ਕਹਿਣਗੇ?
ਨੀਲੇ, ਗੱਲ ਤਾਂ ਤੇਰੀ ਸਹੀ ਆ ਯਾਰ, ਤਾਈ ਤਾਂ ਮੈਨੂੰ ਆਪਦੇ ਪੁੱਤ ਵਰਗਾ ਸਮਝਦੀ ਆ, ਮੈਂ ਤਾਂ ਵਿਚਾਰੀ ਨੂੰ ਐਵੇਂ ਜਵਾਬ ਦਿੱਤਾ। ਤੂੰ ਚੱਲ ਤੇ ਮੈਂ ਉਹਨੂੰ ਦਵਾਈ ਦਵਾ ਕੇ ਲਿਆਉਣਾ।
ਓ ਮਿੱਟੀ ਮੇਰਾ ਰਾਜਾ ਬਾਬੁਲ ਤੇ ਮਿੱਟੀ ਮਾਂ ਪਟਰਾਣੀ। ਹਾਏ ਮਿੱਟੀ ਮੇਰਾ ਰਾਜਾ ਬਾਬੁਲ ਤੇ ਮਿੱਟੀ ਮਾਂ ਪਟਰਾਣੀ।